ਗੁਰਦਾਸਪੁਰ ਦੇ ਵਾਰਡ ਨੰਬਰ 28 ਦੇ ਕਾਂਗਰਸੀ ਕੌਂਸਲਰ ਅਤੇ ਕਾਰੋਬਾਰੀ ਰਕੇਸ਼ ਕੁਮਾਰ ਜਦੋਂ ਵਾਰਡ ਵਿੱਚ ਚੱਲ ਰਹੇ ਵਿਕਾਸ ਕਾਰਜਾਂ ਦਾ ਜਾਇਜ਼ਾ ਲੈ ਰਹੇ ਸਨ ਕਿ ਪਿੱਛੋਂ ਇੱਕ ਚੋਰ ਉਹਨਾਂ ਦੀ ਸਕੂਟੀ ਲੈ ਕੇ ਫਰਾਰ ਹੋ ਗਿਆ ਜਿਸ ਵਿੱਚ ਉਹਨਾਂ ਦੀਆਂ ਕਈ ਚੈੱਕ ਬੁੱਕਾਂ ਕਾਰੋਬਾਰ ਨਾਲ ਸੰਬੰਧਿਤ ਜ਼ਰੂਰੀ ਜ਼ਰੂਰੀ ਕਾਗਜ਼ਾਤ ਅਤੇ ਏਟੀਐਮ ਪੈਨ ਕਾਰਡ ਆਦਿ ਮੌਜੂਦ ਹਨ ਚੋਰ ਦੀ ਸਕੂਟੀ ਚੋਰੀ ਕਰਦੇ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਦੂਜੇ ਪਾਸੇ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਮੈਂ ਰਕੇਸ਼ ਕੁਮਾਰ ਕੌਂਸਲਰ ਵਾਰਡ ਨੰਬਰ 28 ਵਿਲੇਜ ਬਾਬੋਵਾਲ ਮੈਂ ਆਪਣੀ ਕਮਲ ਸਵੀਟ ਤੋਂ ਆਪਣੇ ਘਰ ਨੂੰ ਜਾ ਰਿਹਾ ਸੀ ਕਿ ਹਿਮਾਲਿਆ ਪਬਲਿਕ ਸਕੂਲ ਦੇ ਗੇਟ ਦੇ ਸਾਹਮਣੇ ਮੇਰੀ ਗਲੀ ਸਟਾਰਟ ਹੁੰਦੀ ਆ ਉਹ ਗਲੀ ਬਣ ਰਹੀ ਸੀ ਤੇ ਮੈਂ ਉੱਥੇ ਮਿਸਤਰੀਆਂ ਨਾਲ ਪੁੱਛਣ ਲੱਪਿਆ ਵੀ ਗਲੀ ਗੁਲੀ ਕਿੱਦਾਂ ਬਣਾਣੀ ਆ ਤੇ ਮੇਰੀ ਮੋਪੜ ਖੜੀ ਸੀ ਮੋਪੜ ਜਿਹੜੀ ਆ ਉਹ ਉਸੇ ਵੇਲੇ ਇੱਕ ਲੜਕਾ ਆਇਆ ਉਹ ਮੇਰੀ ਮੋਪੜ ਨੂੰ ਸਟਾਰਟ ਕਰਕੇ ਲੈ ਗਿਆ ਤੇ ਉਹਦੇ ਵਿੱਚ ਮੇਰੇ ਬੜੇ ਇੰਪੋਰਟੈਂਟ ਡਾਕੂਮੈਂਟ ਜਿਹਦੇ ਵਿੱਚ ਮੇਰੀਆਂ ਲੈਜ਼ਰਾਂ ਜਿਹਦੇ ਵਿੱਚ ਮੇਰੇ ਸਾਰੇ ਬੈਂਕ ਦੀਆਂ ਚੈੱਕ ਬੁੱਕਾਂ ਮੇਰੀ ਏਟੀਐਮ ਕਾਰਡ ਮੇਰੀਆਂ ਜਿਹੜੀਆਂ ਮੈਡੀਕਲ ਰਿਪੋਰਟਸ ਜਿਹੜਾ ਮੇਰਾ ਟ੍ਰੀਟਮੈਂਟ 슈ਗਰ ਦਾ ਚੱਲਦਾ ਉਹ ਸਾਰੀਆਂ ਮੇਰੀਆਂ ਉਹ ਮੇਰਾ ਸਾਰਾ ਹੀ ਲਾਸ ਹੋ ਗਿਆ ਜਿੱਥੇ ਮੇਰੀ ਮੋਪਡਲ ਦਾ ਬੜਾ ਮੇਰਾ ਲਾਸ ਹੋਇਆ ਉਹਦੇ ਨਾਲੋਂ ਜ਼ਿਆਦਾ ਮੇਰੀਆਂ ਉਹਦੇ ਵਿੱਚ ਲੇਜ਼ਰ ਜਿਹੜੀਆਂ ਮੇਰਾ ਬੈਗ ਆ ਉਹਦੇ ਵਿੱਚ ਸਮਾਨ ਹੈਗਾ ਕਿਉਂਕਿ ਸਾਰਾ ਕੁਝ ਉਹਦੇ ਵਿੱਚ ਮੇਰਾ ਜਿਹੜਾ ਅੰਬੂਜਾ ਸੀਮੈਂਟ ਦਾ ਸਾਰਾ ਹਿਸਾਬ ਤਾ ਮੇਰਾ ਵਿੱਚ ਆ ਤੇ ਉਹ ਮੈਨੂੰ ਕੋਈ ਦੇਣ ਲੈਣ ਸਾਰਾ ਉਹਦੇ ਵਿੱਚ ਆ ਮੈਂ ਲੱਗ ਲੱਗੇ ਆਪਣੇ ਬਿਹਾਵ ਤੇ ਫੋਟੋਜ਼ ਕਢਾਈਆਂ ਉਹ ਸਾਫ਼ ਦਿਖਾਈ ਦੇ ਰਿਹਾ ਮੁੰਡਾ ਲੇਕਿਨ ਉਹ ਅਜੇ ਤੱਕ ਕੋਈ ਵੀ ਉਹਦਾ ਪਤਾ ਨਹੀਂ ਲੱਗਾ ਉਹ ਸਾਬ ਲੱਭ ਰਿਹਾ ਜਿਹੜਾ ਮੁੰਡਾ ਜਿਹੜਾ ਲੈ ਕੇ ਗਿਆ ਉਹ ਸੀਸੀਟੀਵੀ ਫੁਟੇਜ ਕੈਮਰੇ ਵਿੱਚ ਵੀ ਪੂਰੀ ਤਰ੍ਹਾਂ ਆ ਚੁੱਕਾ। ਨਾ ਵੀ ਮੇਰਾ ਜਿਹੜੀਆਂ ਉਹ ਲੈਜਰਾਂ ਮੇਰਾ ਬੈਗ ਆ ਉਹ ਜਲਦੀ ਤੋਂ ਜਲਦੀ ਛਾਨਬੀਨ ਕਰਕੇ ਕਿਤੇ ਲੱਭ ਕੇ ਮੈਨੂੰ ਦਵਾਇਆ ਜਾਏ ਤਾਂ ਜੋ ਜਿਹੜਾ ਮੇਰਾ ਕਾਰੋਬਾਰੀ ਨੁਕਸਾਨ ਹੋ ਨਾ ਹੋਏ। ਤੇ ਕੱਲ ਇੱਕ ਨਾ ਦਰਖਾਸਤ ਆਈ ਸਾਡੇ ਕੋਲ ਤੇ ਆਪਣੇ ਕਾਉਂਸਲਰ ਹੈਗੇ 28 ਨੰਬਰ ਵਾਰਡ ਦੇ। ਉਹ ਕਿਤੇ ਗਏ ਇਹ ਕੰਮ ਦੇ ਤੇ ਇਹਨਾਂ ਚੋਕਟੀ ਲਾਈਏ ਚਾਬੀ ਇਹਦੇ ਵਿੱਚ ਹੀ ਆਪਣੇ ਤਾਂ ਲੱਗੇ ਸੀ ਕਿਥੋਂ ਪਿੱਛੇ ਚਾਬੀ ਲਾ ਕੇ ਲੈ ਕੇ ਭੱਜ ਗਿਆ। ਕੱਲ ਦੀ ਪੜਤਾਲ ਕਰਦੇ ਆ। ਪੁੱਛਾ ਕਰ ਰਹੇ ਆ ਸੀਸੀਟੀਵੀ ਫੁਟੇਜ ਵਿੱਚੋਂ ਜਿਹੜਾ ਆ ਰਿਹਾ ਬੰਦਾ ਉਹਦੀ ਫੋਟੋ ਥੋੜੀ ਕਲੀਅਰ ਨਹੀਂ ਆ ਰਹੀ ਤੇ ਅਸੀਂ ਆਪਣੇ ਸਾਰੇ ਘਰਾਂ ਚ ਪਾਈ ਆ ਕੋਈ ਨੀ ਇੱਕ ਦੋ ਦਿਨ ਚ ਲੱਭ ਜੂਗਾ ਬੰਦਾ ਇਹ ਆ ਬਿੱਲ ਬੁੱਕਾ ਰ ਆ ਵਗਰਾ ਹੋਰ ਉਹਨਾਂ ਦਾ ਸਾਰੇ ਸਮਾਨ ਆਪਣਾ ਘਰ ਦਾ ਸਮਾਨ ਜਿਹੜਾ ਹੁੰਦਾ ਵਧੀਆ ਸਾਰਾ ਵਿੱਚ ਹੀਗਾ ਕਾਰੋਬਾਰੀ ਦੇ ਬਿੱਲ ਬੁੱਕਾ ਹਾਂ ਬਿੱਲ ਬੁੱਕਾ ਰ ਆ ਵਗਰਾ ਤੇ ਤਫਤੀਸ਼ ਚੱਲ ਰਹੀ ਹੈ ਕੱਲ ਨਾਲੇ ਐਮਸੀ ਸਾਹਿਬ ਦੇ ਨਾਲ ਹੀ ਆਪਾਂ ਸਾਰੇ ਫਿਰੇ ਆ ਉਹ ਫੋਟੋ ਵੀ ਦਿਖਾਈਆਂ ਆ ਆਮ ਲੋਕਾਂ ਨੂੰ ਤੇ ਇਹ ਬਿਲਕੁਲ ਤਸਦੀਕ ਨਹੀਂ ਹੋਈ ਪੁਰੀ ਇੱਕ ਕਿ ਕਿਤੇ ਗਏ ਹੋ ਮਤਲਬ ਸਥਾਨ ਤੇ ਦਿੱਤੇ ਕਿਤੇ ਦੱਸਿਆ ਤੋ ਹਾਂ ਹਾਂ ਜਾ ਕੇ ਆਇਆ ਸਾਨੂੰ शक ਪਿਆ ਹੈਗਾ ਕਿ ਗੁਰਦਾਸ ਨੰਗਲ ਦਾ ਹੈਗਾ ਲੜਕਾ ਸੀ ਨਾਲ ਜਾ ਕੇ ਐਮਸੀ ਸਾਹਿਬ ਦੇ ਨਾਲ ਜਾ ਕੇ ਆਇਆ ਉਥੇ ਪਰ ਉਹ ਉਥੇ ਪਤਾ ਜੋ ਹੀ ਕੀਤੀ ਪਰ ਉਹ ਕਹਿੰਦੇ ਆ ਕਿ ਬੱਚਾ ਉਹ ਜਿਹੜੀ ਫੋਟੋ ਹੈ ਨਾ ਇਹ ਨਾਲ ਰਲਦੀ ਮਿਲਦੀ ਨਹੀਂ ਹੈ ਫਿਰ ਅੱਗੇ ਤਸਦੀਕ ਕੀਤੀ ਜਾ ਜਾਰੀ ਹੈ